ਚੋਰੀ ਦੀਆਂ ਘਟਨਾਵਾਂ ਦੇ ਵਿੱਚ ਲਗਾਤਾਰ ਵਾਧਾ ਹੁੰਦਾ ਦਿਖਾਈ ਦੇ ਰਿਹਾ, ਜਿੱਥੇ ਕਿ ਚੋਰ ਬੇਖੌਫ ਹੋ ਕੇ ਰੋਜ਼ਾਨਾ ਚੋਰੀ ਦੀਆਂ ਘਟਨਾਵਾਂ ਨੂੰ ਅੰਜਾਮ ਦੇ ਰਹੇ ਨੇ। ਅਜਿਹਾ ਹੀ ਮਾਮਲਾ ਬਰਨਾਲਾ ਦੇ ਪਿੰਡ ਸੁਖਪੁਰਾ ਤੋਂ ਸਾਹਮਣੇ ਆਉਂਦਾ ਹੈ, ਜਿੱਥੇ ਕਿ ਚੋਰਾਂ ਨੇ ਬਿਜਲੀ ਬੋਰਡ ਦੇ ਛਿਆਹਠ ਕੇਵੀ ਗ੍ਰਿਡ 'ਚ ਬੇਖੌਫ ਹੋ ਕੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਇਸ ਮੌਕੇ ਕਿਸਾਨ ਜਥੇਬੰਦੀਆਂ ਦੇ ਆਗੂ ਤੇ ਬਿਜਲੀ ਮੁਲਾਜ਼ਮਾਂ ਨੇ ਜਾਣਕਾਰੀ ਸਾਂਝੀ ਕਰਦੇ ਹੋਏ ਦੱਸਿਆ ਕਿ ਬੀਤੀ ਰਾਤ ਬਾਰਾਂ ਵਜੇ ਦੇ ਕਰੀਬ ਛੇ ਤੋਂ ਸੱਤ ਨਕਾਬਪੋਸ਼ ਵਿਅਕਤੀ ਆਉਂਦੇ ਨੇ ਤੇ ਬਿਜਲੀ ਬੋਰਡ ਦੇ ਅੰਦਰ ਦਾਖਲ ਹੋ ਜਾਂਦੇ ਨੇ, ਜਿਨ੍ਹਾਂ ਵੱਲੋਂ ਕਿ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਦੱਸਦੇ ਕਿ ਬਿਜਲੀ ਬੋਰਡ ਦੇ ਬਾਹਰ ਆਪਣੀ ਡਿਊਟੀ ਤੇ ਬੈਠੇ ਲਾਈਨਮੈਨ ਮਲੂਕ ਸਿੰਘ ਨੂੰ ਪਹਿਲਾਂ ਉਹਨਾਂ ਨੇ ਰੁਮਾਲ ਸੰਘਾ ਕੇ ਬੇਹੋਸ਼ ਕਰ ਦਿੱਤਾ ਸੀ, ਜਿਸ ਤੋਂ ਬਾਅਦ ਕਿ ਉਹ ਘਟਨਾ ਨੂੰ ਅੰਜਾਮ ਦਿੰਦੇ ਨੇ। ਉਧਰ ਜਦੋਂ ਬਿਜਲੀ ਮੁਲਾਜ਼ਮ ਮਨੋਜ ਭੱਟ ਦੇ ਵੱਲੋਂ ਉਹਨਾਂ ਚੋਰਾਂ ਦਾ ਵਿਰੋਧ ਕੀਤਾ ਜਾਂਦਾ ਹੈ ਤਾਂ ਉਹਨਾਂ ਦੇ ਵੱਲੋਂ ਬੇਰਹਿਮੀ ਦੇ ਨਾਲ ਮੁਲਾਜ਼ਮ ਦੀ ਬਿਜਲੀ ਮੁਲਾਜ਼ਮ ਦੀ ਕੁੱਟਮਾਰ ਕੀਤੀ ਜਾਂਦੀ ਹੈ। ਚੋਰਾਂ ਨੇ ਬੇਖੌਫ ਹੋ ਕੇ ਬਿਜਲੀ ਬੋਰਡ ਦੇ ਦਫ਼ਤਰ 'ਚ ਜਿੱਥੇ ਜਾ ਕੇ ਅੰਦਰ ਦਾਖਲ ਹੋ ਕੇ ਭੰਨ ਤੋੜ ਕੀਤੀ ਤਾਂ ਉੱਥੇ ਹੀ ਇੱਕ ਸੌ ਪੰਜ ਬੈਟਰੀਆਂ ਤੇ ਇੱਕ ਬਿਜਲੀ ਮੁਲਾਜ਼ਮ ਦਾ ਫੋਨ ਤੇ ਇੱਕ ਸਰਕਾਰੀ ਫੋਨ ਸਮੇਤ ਉੱਥੇ ਖੜੀ ਇੱਕ ਛੋਟਾ ਹਾਥੀ ਗੱਡੀ ਵੀ ਚੋਰੀ ਕਰਕੇ ਲੈ ਜਾਂਦੇ ਨੇ। ਉਧਰ ਇਸ ਮੌਕੇ ਤੇ ਪੁਲਿਸ ਥਾਣਾ ਸਹਿਣਾ ਦੇ ਪੁਲਿਸ ਅਧਿਕਾਰੀਆਂ ਵੱਲੋਂ ਪਹੁੰਚਿਆ ਜਾਂਦਾ, ਜਿੱਥੇ ਕਿ ਮੌਕੇ ਦਾ ਜਾਇਜ਼ਾ ਲੈਂਦੇ ਨੇ ਤੇ ਖੇਤਾਂ ਦੇ ਵਿੱਚ ਚੋਰਾਂ ਦੀ ਪਲਟੀ ਗੱਡੀ ਦੀ ਜਾਂਚ ਕਰਕੇ ਚੋਰਾਂ ਦੀ ਭਾਲ ਫਿਲਹਾਲ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ।
ਹਰਜਿੰਦਰ ਸਿੰਘ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਜਿਹੜੀ ਤੁਹਾਡੀ ਗੱਡੀ ਵੀ ਲੈ ਗਏ?
ਹਾਂਜੀ ਸਰ, ਮੈਂ ਪ੍ਰਾਈਵੇਟ ਕੰਮ ਕਰਦਾ ਗਾ ਜੀ। ਮੈਂ ਟਰਾਂਸਫਾਰਮ ਜਿਵੇਂ ਕਿ ਕੋਈ ਸੜ ਮੱਚ ਸੜ ਜਾਂਦਾ ਜੀ, ਉਹ ਲੈ ਕੇ ਆਉਣਾ ਹੁੰਦਾ ਇੱਥੇ। ਅਤੇ ਉਹ ਸ਼ਾਮ ਨੂੰ ਜਦੋਂ ਕੰਮ ਨਿਬੇੜ ਕੇ ਇੱਥੇ ਗੱਡੀ ਖੜ੍ਹਾ ਕੇ ਗਏ ਜੀ, ਤਾਂ ਚੋਰਾਂ ਨੇ ਮੇਰੀ ਗੱਡੀ ਵੀ ਨਾਲ ਲੈ ਗਏ ਜੀ ਚੱਕ ਕੇ।
ਕਿਹੜੀ ਗੱਡੀ ਤੁਹਾਡੀ?
ਛੋਟਾ ਹਾਥੀ।
ਸੁਖਪੁਰੇ 'ਚ ਜਿਹੜੇ ਗ੍ਰਿਡ ਦੇ ਵਿੱਚ ਮੁਲਾਜ਼ਮ ਸੀ, ਉਹਨਾਂ ਨੂੰ ਬੜੀਆਂ ਸੱਟਾਂ ਮਾਰ ਕੇ, ਕੁੱਟ ਮਾਰ ਕੇ ਸਿੱਟ ਗਏ ਤੇ ਗੱਡੀ ਉਹਨਾਂ ਦੀ ਇੱਥੇ ਸਾਡੇ ਕੋਲੇ ਮੌਜੂਦਾ ਖੜੀ ਹੈ। ਉਹਨਾਂ ਦੀ ਗੱਡੀ ਉਹ ਗ੍ਰਿਡ ਵਾਲਿਆਂ ਦੀ ਚੋਰੀ ਕਰਕੇ ਜਿਹੜੇ ਮਤਲਬ ਚੋਰ ਸੀ ਚੋਰੀ ਕਰਨ ਵਾਲੇ, ਉਹ ਲੈ ਗਏ। ਸਾਰੇ ਬੈਟਰੇ ਕੁਛ ਭੰਨ ਗਏ, ਕੁਛ ਤੋੜ ਕੇ ਲੈ ਗਏ ਉਹ। ਜੇ ਇੱਥੇ ਐਡਾ ਵੱਡਾ ਹਜੂਮ ਇਕੱਠਾ ਹੋਇਆ, ਘੱਟੋ ਘੱਟ ਦੋ ਹਜ਼ਾਰ ਬੰਦੇ ਦਾ ਇਕੱਠ ਗ੍ਰਿਡ 'ਤੇ ਹੋਇਆ ਵਾ। ਅਸੀਂ ਸਾਰਿਆਂ ਨੇ ਦਸ ਵਜੇ ਦਾ ਸਾਡਾ ਕਰਾਰ ਹੈ ਕਿ ਜੇ ਸਾਡਾ ਮਸਲਾ ਹੱਲ ਇਹ ਮੌਕੇ ਦੀ ਸਰਕਾਰ ਨੇ ਜਾਂ ਇਸ ਪ੍ਰਸ਼ਾਸਨ ਨੇ ਨਾ ਕੀਤਾ ਤਾਂ ਅਸੀਂ ਕੋਈ ਵੀ ਐਕਸ਼ਨ, ਕਰੜਾ ਐਕਸ਼ਨ ਲੈ ਸਕਦੇ ਹਾਂ, ਭਾਵੇਂ ਕਿਸੇ ਰੋਡ ਦਾ ਲਈਏ, ਭਾਵੇਂ ਕਾਸੇ ਦਾ ਵੀ ਅਸੀਂ ਐਕਸ਼ਨ ਲਈਏ। ਜਿੰਨਾ ਚਿਰ ਸਾਡਾ ਮਸਲਾ ਹੱਲ ਨਹੀਂ ਹੁੰਦਾ, ਘੱਟੋ ਘੱਟ ਇਸ ਗ੍ਰਿਡ ਦੇ ਵਿੱਚੋਂ ਦਸ ਪਿੰਡਾਂ ਨੂੰ ਲਾਈਟ ਜਾਂਦੀ ਹੈ। ਲੋਕ ਝੋਨੇ ਨੂੰ ਪਾਣੀ ਲਾਉਣ ਕੰਨੀ ਅੰਨੇ ਹੋ ਜਾਣਗੇ, ਘਰਾਂ ਦੇ ਵਿੱਚ ਲਾਈਟ ਵੀ ਇੱਥੋਂ ਜਾਂਦੀ ਹੈ ਅਤੇ ਜਿਹੜਾ ਬੈਟਰੀਆਂ ਖੋਲ੍ਹ ਕੇ ਬੇਕਾਰ ਕਰ ਗਏ। ਜੇ ਉਹ ਪ੍ਰਸ਼ਾਸਨ ਸਾਡੀ ਇੱਥੋਂ ਦਾ ਐਸ ਐਸ ਪੀ ਸੁਣਦਾ ਤਾਂ ਇਹਨਾਂ ਲੋਕਾਂ ਦੇ ਨੱਥ ਪਾਉਣ, ਨੱਥ ਪਾ ਕੇ ਜਿਹੜੀ ਸਾਡੀ ਚੋਰੀ ਹੈ, ਇਹ ਇਹ ਚੋਰੀ ਇੱਕ ਬਿਜਲੀ ਮਹਿਕਮੇ ਦੀ ਨਹੀਂ, ਇਹ ਆਮ ਜਨਤਾ ਦੀ ਚੋਰੀ ਕੀਤੀ ਹੈ ਕਿ ਜਿਹੜਾ ਜਨਤਾ ਤੰਗ ਹੋਊਗੀ, ਕਿ ਉੱਤੋਂ ਪੈਡੀ ਸੀਜ਼ਨ ਹੈ ਝੋਨੇ ਦਾ, ਪਾਣੀ ਬਿਨਾਂ ਬਿੰਦ ਨਹੀਂ ਸਰਦਾ, ਘਰੇ ਲਾਈਟ ਬਿਨਾਂ ਬਿੰਦ ਨਹੀਂ ਸਰਦਾ। ਜੇ ਇਸ ਨੂੰ ਕਰੜਾ ਹੱਥ ਪਊਗਾ ਤਾਂ ਤਾਂ ਜਾ ਕੇ ਚੋਰੀ ਹੈ ਜਿਹੜੀ ਉਹ ਲਿਖੂ।